ਕਲਾਬਾਜ਼ੀਆਂ ਦੇਖਣ ਵਾਲਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਜੀਤ ਹਰਜੀਤ ਹਾਜ਼ਰ ਹਾਂ। ਅੱਜ ਮੇਰੇ ਨਾਲ ਮਹਿਮਾਨ ਨੇ ਪ੍ਰਸਿੱਧ ਆਲੋਚਕ ਨਿਰੰਜਨ ਬੋਹਾ ਜੀ। ਵਿਸ਼ਾ ਹੈ Bhasha bhipag Punjab ਵੱਲੋਂ ਸ਼ੁਰੂ ਕੀਤਾ ਡਾਕਟਰ Surjit patar ਯੁਵਾ ਪੁਰਸਕਾਰ। ਵਧਾਈ ਦਿੰਦੇ ਹਾਂ ਅਸੀਂ ਭਾਸ਼ਾ ਵਿਭਾਗ ਨੂੰ, ਵਧਾਈ ਦਿੰਦੇ ਹਾਂ ਅਸੀਂ ਪੰਜਾਬ ਸਰਕਾਰ ਨੂੰ ਕਿ ਉਹਨਾਂ ਨੇ ਆਪਣੀ ਕਹੀ ਹੋਈ ਗੱਲ ਨੂੰ ਪੂਰ ਚੜਾਇਆ। ਸਦੀ ਦੇ ਮਹਾਨ ਸ਼ਾਇਰ ਦੇ ਨਾਮ ਦੇ ਉੱਪਰ ਪੁਰਸਕਾਰ ਦੇਣ ਦੀ ਗੱਲ ਹੈ ਜਿਹੜੀ ਉਹ ਅੱਗੇ ਤੋਰੀ ਹੈ। ਇਸ ਸੰਬੰਧ ਦੇ ਵਿੱਚ ਭਾਸ਼ਾ ਵਿਭਾਗ ਨੇ ਨੌ ਸ਼ਰਤਾਂ ਰੱਖੀਆਂ ਨੇ। ਉਹਨਾਂ ਸ਼ਰਤਾਂ ਨੂੰ ਦੁਬਾਰਾ ਸੋਚ ਵਿਚਾਰ ਕਰ ਲੈਣਾ ਚਾਹੀਦਾ ਹੈ। ਇਹ ਗਰਾਊਂਡ ਪੱਧਰ ਤੋਂ ਆਵਾਜ਼ਾਂ ਆਉਂਦੀਆਂ ਨੇ, ਉਹਨਾਂ ਆਵਾਜ਼ਾਂ ਨੂੰ ਅੱਜ ਅਦਾਰੇ ਤੱਕ ਪਹੁੰਚਾਉਣ ਦਾ ਯਤਨ ਕਰਾਂਗੇ। ਇਸ ਵਿਸ਼ੇ ਦੇ ਉੱਪਰ ਚਿੰਤਨ ਮੰਥਨ ਕਰਨ ਲਈ ਨਿਰੰਜਨ ਬੋਹਾ ਜੀ ਪ੍ਰਸਿੱਧ ਆਲੋਚਕ ਨੇ, ਉਹਨਾਂ ਦਾ ਵੀ ਆਪਾਂ ਪ੍ਰਤੀਕਰਮ ਲੈਣਾ ਹੈ। ਬੋਹਾ ਸਾਹਿਬ, ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ।
ਸਤਿ ਸ੍ਰੀ ਅਕਾਲ ਜੀ, ਤੁਹਾਡਾ ਵੀ ਤੇ ਤੁਹਾਡੇ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਯਾਦ ਕੀਤਾ।
ਬਹੁਤ ਮਿਹਰਬਾਨੀ ਬੋਹਾ ਸਾਹਿਬ। ਪੁਰਸਕਾਰ ਡਾਕਟਰ Surjit patar ਹੋਰਾਂ ਦੇ ਨਾਮ ਤੇ ਸ਼ੁਰੂ ਹੋ ਰਿਹਾ ਹੈ, ਵਧਾਈ ਦੇਣੀ ਬਣਦੀ ਹੈ ਵਿਭਾਗ ਨੂੰ, ਕਿਵੇਂ ਦੇਖਦੇ ਹੋ ਇਸ ਗੱਲ ਨੂੰ?
ਬਿਲਕੁਲ, ਭਾਸ਼ਾ ਵਿਭਾਗ ਤੇ ਪੰਜਾਬ ਸਰਕਾਰ ਦੋਹੇ ਵਧਾਈ ਦੇ ਪਾਤਰ ਨੇ, ਜਿਨ੍ਹਾਂ ਸਾਡੀ ਸਦੀ ਦੇ ਮਹਾਨ ਸ਼ਾਇਰ ਦੇ ਨਾਂ ਤੇ ਇਹ ਅਵਾਰਡ ਸ਼ੁਰੂ ਕੀਤਾ ਹੈ। ਤੇ ਮੇਰੇ ਖਿਆਲ 'ਚ ਨੌਜਵਾਨਾਂ ਨੂੰ ਸਾਹਿਤ ਦੇ ਨਾਲ ਪ੍ਰੇਰਨ ਲਈ, ਜੋੜਨ ਲਈ ਇਹ ਅਵਾਰਡ ਸਹਾਈ ਵੀ ਬਹੁਤ ਸਿੱਧ ਹੋਵੇਗਾ ਤੇ ਸਾਨੂੰ ਇਸ ਦਾ ਪੁਰਜ਼ੋਰ ਪਹਿਲਾਂ ਸਵਾਗਤ ਕਰਨਾ ਚਾਹੀਦਾ।
ਦੂਸਰੀ ਗੱਲ ਇੱਥੋਂ ਰੱਖ ਲੈਂਦੇ ਹਾਂ ਕਿ ਕੁਝ ਸੱਜਣ ਸ਼ਾਇਦ ਸਾਡੀ ਇਸ ਗੱਲਬਾਤ ਦਾ ਸਿੱਟਾ ਇਹ ਕੱਢ ਲੈਣਗੇ ਕਿ ਅਸੀਂ ਭਾਸ਼ਾ ਵਿਭਾਗ ਦੇ ਇਸ ਕਦਮ ਦਾ ਵਿਰੋਧ ਕਰ ਰਹੇ ਹਾਂ, ਨੁਕਤਾਚੀਨੀ ਕਰ ਰਹੇ ਹਾਂ। ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਤੇ ਮੈਂ ਆਪਣੇ ਸ਼ਬਦਾਂ ਜ਼ਰੀਏ ਵੀ ਕਹਿ ਦਿੰਦਾ, ਸਾਡਾ ਸਿਰਫ ਤੇ ਸਿਰਫ ਇਸ ਵਿਸ਼ੇ ਦੇ ਉੱਪਰ ਗੱਲਬਾਤ ਕਰਨ ਦਾ, ਚਿੰਤਨ ਕਰਨ ਦਾ, ਮੰਥਨ ਕਰਨ ਦਾ ਮਕਸਦ ਇਹ ਹੈ ਕਿ ਇਹਦੇ ਵਿੱਚ ਕੁਝ ਸ਼ਰਤਾਂ ਜਦੋਂ ਵਿਚਾਰ ਵਟਾਂਦਰਾ ਕਰਦਾ ਬੰਦਾ ਆਪਣੇ ਦਾਇਰੇ ਦੇ ਵਿੱਚ, ਉਹਨਾਂ ਨੂੰ ਦੁਬਾਰਾ ਸੋਚਣ ਲਈ ਮਜਬੂਰ ਕਰਦਾ ਹੈ। ਸਾਨੂੰ ਲੱਗਦਾ ਕਿ ਕੁਝ ਸ਼ਰਤਾਂ ਨੂੰ ਦੁਬਾਰਾ ਵਿਚਾਰ ਲੈ ਲਿਆ ਜਾਣਾ ਚਾਹੀਦਾ ਹੈ। ਬੋਹਾ ਸਾਹਿਬ, ਸ਼ਰਤ ਹੈ, ਵੈਸੇ ਤਾਂ ਨੌ ਸ਼ਰਤਾਂ ਅੱਜ ਵਿਭਾਗ ਵੱਲੋਂ ਜਾਰੀ ਕੀਤੀਆਂ ਗਈਆਂ ਨੇ, ਪਰ ਜਿਹੜੀਆਂ ਦੋ ਵੱਡੀਆਂ ਸ਼ਰਤਾਂ ਨੇ, ਪਹਿਲਾਂ ਤਾਂ ਤੁਸੀਂ ਇਹ ਦੱਸ ਦਿਓ ਕਿ ਸਾਡੇ ਕੋਲ ਭਾਰਤੀ ਸਾਹਿਤ ਪ੍ਰੀਸ਼ਦ ਹੈ ਜਿਹੜਾ ਉਹ ਚਾਲੀ ਸਾਲ ਯੁਵਾ ਨੂੰ ਮੰਨਦਾ, ਚਾਲੀ ਸਾਲ ਉਮਰ ਮੰਨਦਾ ਯੁਵਾ ਦੀ, ਤੇ ਭਾਰਤੀ ਸਾਹਿਤ ਅਕਾਦਮੀ ਮੰਨਦੀ ਹੈ ਪੈਂਤੀ ਸਾਲ, ਤੇ ਭਾਸ਼ਾ ਵਿਭਾਗ ਪੱਚੀ ਸਾਲ ਕਿਉਂ?
ਹਾਂਜੀ ਹਾਂਜੀ, ਹਾਂਜੀ ਹਾਂਜੀ।
ਕੀ ਮਾਇਨੇ ਇਸ ਗੱਲ ਦੇ ਹੋਣਗੇ? ਜਰਾ ਆਪਣੇ ਗਿਆਨ ਦੇ ਵਿੱਚੋਂ ਇਸ ਵਿਸ਼ੇ ਦੇ ਉੱਪਰ ਦੱਸੋ।
ਬਿਲਕੁਲ। ਵੈਸੇ ਨੌਜਵਾਨ ਦੀ ਉਮਰ ਦੀ ਜਿਹੜੀ ਪਰਿਭਾਸ਼ਾ ਉਹ ਹਮੇਸ਼ਾ ਉਮਰ ਦੇ ਹਿਸਾਬ ਨਾਲ ਹੀ ਕੀਤੀ ਜਾਂਦੀ ਹੈ ਕਿ ਕੌਣ ਨੌਜਵਾਨ ਹੈ, ਕੌਣ ਅਧੇੜ ਹੈ ਤੇ ਕੌਣ ਬਜ਼ੁਰਗ ਹੈ। ਇਸ ਵਾਸਤੇ ਕੋਈ ਨਿਸ਼ਚਿਤ ਮਾਪਦੰਡ ਤਾਂ ਨਹੀਂ, ਪਰ ਆਮ ਤੌਰ ਤੇ ਸਰਕਾਰੀ ਸੇਵਾਵਾਂ 'ਚ ਵੀ, ਨੌਕਰੀਆਂ 'ਚ ਵੀ ਤੇ ਇਨਾਮਾਂ ਸਨਮਾਨਾਂ 'ਚ ਵੀ ਪੈਂਤੀ ਸਾਲ ਦੀ ਜਿਹੜੀ ਉਮਰ ਹੈ ਉਦੋਂ ਉਹਨੂੰ ਨੌਜਵਾਨ ਉਮਰ ਮੰਨਿਆ ਜਾਂਦਾ ਹੈ।
ਹੂੰ
ਪਰ ਭਾਸ਼ਾ ਵਿਭਾਗ ਨੇ ਜਿਹੜੀ ਪੱਚੀ ਸਾਲ ਦੀ ਉਮਰ ਕੀਤੀ ਹੈ, ਉਹਨਾਂ ਦੀ ਮਨਸਾ ਤਾਂ ਸਾਹਿਤ ਦੀ ਸੇਵਾ ਹੀ ਹੈ ਤੇ ਨੌਜਵਾਨਾਂ ਨੂੰ ਉਤਸ਼ਾਹਿਤ ਕਰਨਾ ਹੀ ਹੈ।
ਹੂੰ
ਪਰ ਇਹਦੇ ਨਾਲ ਮੈਨੂੰ ਲੱਗਦਾ ਹੈ ਕਿ ਜੇ ਉਮਰ ਦੀ ਜਿਹੜੀ ਸੀਮਾ ਥੋੜ੍ਹੀ ਜਿਹੀ ਵਧਾ ਲਈ ਜਾਂਦੀ ਤਾਂ ਸਾਹਿਤ ਦਾ ਜਿਹੜਾ ਦਾਇਰਾ ਹੈ, ਸਾਹਿਤ ਦੀ ਨੌਜਵਾਨਾਂ ਤੱਕ ਪਹੁੰਚ ਹੈ, ਉਹ ਥੋੜ੍ਹੀ ਜਿਹੀ ਹੋਰ ਵੱਧ ਜਾਣੀ ਸੀ। ਤੇ ਮੈਨੂੰ ਲੱਗਦਾ ਹੈ ਕਿ ਇਸ ਉਮਰ ਪੱਚੀ ਸਾਲ ਨਿਸ਼ਚਿਤ ਕਰਨ ਦੇ ਨਾਲ ਜਿਹੜਾ ਸਾਹਿਤ ਦਾ ਤੇ ਇਸ ਪੁਰਸਕਾਰ ਦਾ ਜਿਹੜਾ ਦਾਇਰਾ ਹੈ ਉਹ ਥੋੜ੍ਹਾ ਸੀਮਿਤ ਹੁੰਦਾ ਮੈਨੂੰ ਲੱਗਦਾ ਹੈ। ਤੇ ਮੈਂ ਭਾਸ਼ਾ ਵਿਭਾਗ ਨੂੰ, ਪੰਜਾਬ ਸਰਕਾਰ ਨੂੰ ਅਪੀਲ ਕਰਾਂਗਾ ਕਿ ਜੇ ਇਸ ਤੇ ਪੁਨਰ ਵਿਚਾਰ ਕਰਕੇ ਉਮਰ ਦੀ ਜਿਹੜੀ ਸੀਮਾ ਹੈ ਉਹ ਪੈਂਤੀ ਸਾਲ ਤੱਕ ਕਰ ਦਿੱਤੀ ਜਾਵੇ ਤਾਂ ਇਸ ਦਾ ਸਾਹਿਤ ਨੂੰ ਵੀ ਫਾਇਦਾ ਹੈ ਤੇ ਨੌਜਵਾਨ ਯੁਵਾ ਸਾਹਿਤਕਾਰਾਂ ਨੂੰ ਵੀ ਬਹੁਤ ਫਾਇਦਾ ਹੋਣਾ।
ਬੋਹਾ ਸਾਹਿਬ, ਥੋੜ੍ਹਾ ਜਿਹਾ ਹੋਰ ਖੋਲ੍ਹ ਦਿਓ ਇਸ ਗੱਲ ਨੂੰ। ਮੈਨੂੰ ਲੱਗਦਾ ਹੈ ਜਦੋਂ ਪੱਚੀ ਸਾਲ ਦੀ ਉਮਰ ਦੇ ਵਿੱਚ ਅਸੀਂ ਤਸਦੀਕ ਕਰਾਉਂਦੇ ਹਾਂ, ਪੱਚੀ ਸਾਲ ਦੀ ਉਮਰ ਮੇਰੇ ਖਿਆਲ 'ਚ ਬਾਰ੍ਹਵੀਂ ਕਰ ਜਾਂਦਾ ਬੱਚਾ ਲੇਖਕ ਸਤਾਰਾਂ ਸਾਲ ਦੇ ਵਿੱਚ ਤੇ ਬੀ ਏ ਕਰ ਜਾਂਦਾ ਵੀਹ ਸਾਲ ਦੇ ਵਿੱਚ।
ਠੀਕ,
ਵੀਹ ਸਾਲ ਦਾ ਜਿਹੜੀ ਉਮਰ ਹੁੰਦੀ ਹੈ ਉਹ ਉਸ ਲੇਖਣੀ ਦੀ, ਉਸ ਪ੍ਰੌੜ੍ਹ ਲੇਖਣੀ ਦੀ ਨਹੀਂ ਹੁੰਦੀ। ਮੈਨੂੰ ਲੱਗਦਾ ਪੱਚੀ ਸਾਲ ਤੱਕ ਤੁਸੀਂ ਇਸ ਕਰਕੇ ਸਹਿਮਤ ਨਹੀਂ ਹੋ ਪੱਚੀ ਸਾਲ ਨਾਲ ਕਿ ਸਾਡੇ ਕੋਲ ਜਿਹੜੀ ਲਿਖਤ ਆਉਣੀ ਹੈ, ਜਿਹਨੂੰ ਸਨਮਾਨ ਦਿੱਤਾ ਜਾਣਾ ਹੈ, ਉਹ ਉਸ ਮਿਆਰ ਦੀ ਨਹੀਂ ਹੋਣੀ ਜਿਸ ਮਿਆਰ ਦੇ ਉੱਪਰ ਡਾਕਟਰ Surjit ਪਾਤਰ ਦਾ ਨਾਂ ਵੀ ਜਾਣਾ ਨਾਲ। ਇਹੀ ਮਨ ਤੁਹਾਡੇ ਵਿਚਾਰ ਨੇ ਜਾਂ ਕੁਝ ਹੋਰ?
ਬਿਲਕੁਲ ਜੀ, ਬਿਲਕੁਲ। ਉਮਰ ਦੀ ਜਿਹੜੀ ਸੀਮਾ ਹੱਦ ਪੱਚੀ ਲਿਖੀ ਹੈ ਤੇ ਇਸ ਦਾ ਮਤਲਬ ਹੈ ਕਿ ਇਸ ਤੋਂ ਅਠਾਰਾਂ ਉੱਨੀ ਸਾਲ ਤੱਕ ਦੇ ਜਿਹੜੇ ਹੈ ਸਾਹਿਤਕਾਰ ਉਹ ਵੀ ਸ਼ਾਮਲ ਕੀਤੇ ਜਾਂਦੇ ਨੇ। ਤੇ ਮੇਰੇ ਖਿਆਲ ਦੀ ਜਿਹੜੀ ਇਹ ਉਮਰ ਹੈ ਨਾ, ਇਹ ਅੱਲ੍ਹੜ ਉਮਰ ਤੋਂ ਬਾਅਦ, ਜਵਾਨੀ ਦੀ ਚੜ੍ਹਦੀ ਉਮਰ ਤੋਂ ਬਾਅਦ ਦੀ ਇਹ ਉਮਰ ਹੈ। ਇਸ ਕਰਕੇ ਮੇਰੇ ਖਿਆਲ 'ਚ ਉਹ ਪ੍ਰੌੜਤਾ ਨਹੀਂ ਆਉਂਦੀ ਇਸ ਉਮਰ 'ਚ। ਵਧੇਰੇ ਕਰਕੇ ਜਿਹੜੇ ਨੌਜਵਾਨ ਲੇਖਕ ਹੈ ਉਹ ਵਿਰੋਧੀ ਲਿੰਗ ਨੂੰ ਪ੍ਰਭਾਵਿਤ ਕਰਨ ਵਾਸਤੇ ਕਵਿਤਾਵਾਂ, ਗਜ਼ਲਾਂ, ਗੀਤ ਲਿਖਦੇ ਨੇ। ਜੋ ਵੀ ਸਕੂਲ ਕਾਲਜ ਪੜ੍ਹਦਾ ਹੈ ਤੇ ਮਾੜਾ ਮੋਟਾ ਵੀ ਲਿਖਣ ਦਾ ਸ਼ੌਂਕ ਰੱਖਦਾ ਹੈ, ਉਹਦੀ ਜਿਹੜੀ ਰਫ ਕਾਪੀਆਂ ਤੇ ਜਿਹੜੀ ਸ਼ਾਇਰੀ ਹੈ ਉਹ ਇਸ ਕਿਸਮ ਦੀ ਹੁੰਦੀ ਹੈ ਕਿ ਉਹ ਮੁੰਡੇ ਕੁੜੀਆਂ ਨੂੰ ਆਪਸ 'ਚ ਪ੍ਰਭਾਵਿਤ ਕਰ ਸਕਣ। ਮੇਰੇ ਖਿਆਲ 'ਚ ਜਿੰਨਾ ਚਿਰ ਉਹ ਜ਼ਿੰਦਗੀ ਦੀਆਂ ਮੁਸ਼ਕਲਾਂ ਨਾਲ ਦੋ ਚਾਰ ਨਹੀਂ ਹੁੰਦਾ, ਉਹਨੂੰ ਜ਼ਿੰਦਗੀ ਦੇ ਅਰਥ ਪਤਾ ਨਹੀਂ ਲੱਗਦੇ, ਉਹਨੂੰ ਆਪਣੇ ਤੌਰ ਤੇ ਸੰਘਰਸ਼ ਨਹੀਂ ਕਰਨਾ ਪੈਂਦਾ, ਉਦੋਂ ਤੱਕ ਉਹਦੇ ਸਾਹਿਤ 'ਚ ਜਿਹੜੇ ਸਮਾਜਿਕ ਮਸਲੇ ਹੈ ਉਸ ਗੰਭੀਰਤਾ ਤੱਕ ਉਹ ਉਹਨਾਂ ਤੱਕ ਨਹੀਂ ਪਹੁੰਚ ਸਕਦਾ। ਇਸ ਕਰਕੇ ਉਮਰ 'ਚ ਮੈਂ ਵਾਧਾ ਜ਼ਰੂਰੀ ਕਰਨਾ ਸਮਝਦਾ। ਤੇ ਇਹ ਉਮਰ 'ਚ ਬੱਚਾ ਆਪਣੇ ਮਾਪਿਆਂ ਤੇ ਨਿਰਭਰ ਹੁੰਦਾ ਹੈ,
ਹੂੰ
ਤੇ ਮਾਪੇ ਤਾਂ ਕਦੇ ਚਾਹੁੰਦੇ ਹੀ ਨਹੀਂ ਕਿ ਉਹਨਾਂ ਦਾ ਬੱਚਾ ਪੜ੍ਹਾਈ, ਵਿਦਿਆਰਥੀ ਦੀ ਵੀ ਸ਼ਰਤ ਰੱਖੀ ਹੈ ਕਿ ਪੜ੍ਹਾਈ ਵੱਲੋਂ ਧਿਆਨ ਹਟਾ ਕੇ ਸਾਹਿਤ ਲਿਖੇ।
ਹੂੰ
ਨੱਬੇ ਫੀਸਦੀ ਮਾਪਿਆਂ ਲਈ, ਨੱਬੇ ਕੇ ਵੀ ਨੜਿਨਵੇਂ ਫੀਸਦੀ ਤੁਸੀਂ ਕਹੋ, ਇਹ ਇਸ ਪਾਸੇ ਜਾਣ ਨੂੰ ਮਾਪੇ ਰੋਕਦੇ ਆ
ਹੂੰ
ਵੀ ਤੁਸੀਂ ਪੜ੍ਹਾਈ ਵੱਲ ਧਿਆਨ ਦਿਓ, ਆਹ ਤੁਸੀਂ ਕੀ ਨਵਾਂ ਕੰਮ ਫੜਿਆ। ਇਸ ਕਰਕੇ ਮੇਰੇ ਖਿਆਲ 'ਚ ਵੀ ਜਦੋਂ ਥੋੜ੍ਹਾ ਜਿਹਾ ਆਤਮ ਨਿਰਭਰ ਹੋ ਜੇ, ਜ਼ਿੰਦਗੀ ਦੀਆਂ ਮੁਸ਼ਕਲਾਂ ਨੂੰ ਸਮਝਣ ਲੱਗ ਜੇ, ਉਦੋਂ ਹੀ ਉਹਦੀ ਜਿਹੜੀ ਲਿਖਤਾਂ 'ਚ ਗੰਭੀਰਤਾ ਆਉਂਦੀ ਹੈ।
ਬਹੁਤ ਸੋਹਣੀ ਗੱਲ ਕੀਤੀ ਤੁਸੀਂ। ਪਿਆਰ ਮੁਹੱਬਤ ਦੀ ਸ਼ਾਇਰੀ ਹੋਏਗੀ ਪੱਚੀ ਸਾਲ ਤੋਂ ਛੋਟੇ ਲੇਖਕ ਕੋਲ। ਪੱਚੀ ਸਾਲ ਤੋਂ ਘੱਟ ਉਮਰ ਦਾ ਜਿਹੜਾ ਲੇਖਕ ਹੈ ਉਹ ਜ਼ਰੂਰ ਆਪਣੀਆਂ ਨਿੱਜੀ ਜਿਹੜੀਆਂ ਭਾਵ ਨੇ, ਜਿਹੜੀਆਂ ਭਾਵਨਾਵਾਂ ਨੇ, ਉਹਨਾਂ ਨੂੰ ਸ਼ਬਦਾਂ ਦੇ ਵਿੱਚ ਪਰੋਏਗਾ। ਉਹ ਜੀਵਨ ਦੇ ਅਸਲ ਮਸਲੇ ਜਿਨ੍ਹਾਂ ਨਾਲ ਦੋ ਚਾਰ ਹੋਣਾ ਪੈਂਦਾ ਹੈ, ਜਿਹੜੇ ਜਿਵੇਂ ਡਾਕਟਰ ਤੇਜਵੰਤ ਮਾਨ ਦੀ ਮੈਂ ਗੱਲ ਕਰਦਾ, ਉਹ ਕਹਿੰਦੇ ਨੇ ਕਿ ਘਟਨਾ ਸਾਹਿਤ ਪੈਦਾ ਕਰਦੀ ਹੈ ਤਾਂ ਸਾਹਿਤ ਵੀ ਘਟਨਾ ਦਾ ਜਨਮਦਾਤਾ ਹੈ। ਤੇ ਇਸ ਕਰਕੇ ਵੀ ਉਹ ਘਟਨਾਵਾਂ ਉਸ ਲੇਖਕ ਦੇ ਸਾਹਿਤ ਦੇ ਵਿੱਚ ਨਹੀਂ ਆਉਣਗੀਆਂ। ਇਹ ਵੀ ਇੱਕ ਕਾਰਨ ਬੋਹਾ ਸਾਹਿਬ ਹੋਰਾਂ ਨੇ ਬਹੁਤ ਸੋਹਣੀ ਗੱਲ ਕੀਤੀ ਹੈ। ਬੋਹਾ ਸਾਹਿਬ, ਕੱਲ੍ਹ ਜਦੋਂ ਪ੍ਰਗਟ ਸਤੌਜ ਹੋਰਾਂ ਨਾਲ, ਨਾਵਲਕਾਰ ਪ੍ਰਗਟ ਸਤੌਜ ਨਾਲ ਗੱਲਬਾਤ ਹੋਈ, ਉਹਨਾਂ ਨੇ ਇੱਕ ਕਮਾਲ ਦੀ ਟਿੱਪਣੀ ਕੀਤੀ ਜਿਹੜੀ ਦੂਸਰੀ ਸ਼ਰਤ ਨੂੰ ਵੀ ਕਿਤੇ ਨਾ ਕਿਤੇ ਨਾਗਵਾਰ ਦੱਸਦੀ ਹੈ। ਉਹ ਹੈ ਕਿ ਜੇ ਜਿਹੜਾ ਅਪਲਾਈ ਕਰਨ ਵਾਲਾ ਲੇਖਕ ਹੈ ਉਹ ਸਕੂਲ ਦਾ, ਕਾਲਜ ਦਾ, ਯੂਨੀਵਰਸਿਟੀ ਦਾ ਵਿਦਿਆਰਥੀ ਹੋਣਾ ਲਾਜ਼ਮੀ ਹੈ। ਕਿਵੇਂ ਦੇਖਦੇ ਹੋ?
ਉਮਰ ਦੀ ਸੀਮਾ ਤੈਅ ਕਰਨ ਵਾਂਗ ਮੈਨੂੰ ਇਹ ਲੱਗਦਾ ਕਿ ਇਹ ਸ਼ਰਤ ਵੀ ਇਸ ਪੁਰਸਕਾਰ ਦਾ ਦਾਇਰਾ ਥੋੜ੍ਹਾ ਜਿਹਾ ਸੀਮਿਤ ਕਰਦੀ ਹੈ।
ਹੂੰ
ਸਾਡੇ ਕੋਲ ਬਹੁਤ ਉਦਾਹਰਨਾਂ ਨੇ ਜਿਹਦੇ 'ਚ ਸਕੂਲ ਕਾਲਜ ਨਾ ਜਾਣ ਵਾਲੇ, ਘਰੇ ਅੱਖਰ ਗਿਆਨ ਗੁਰਦੁਆਰਿਆਂ ਤੋਂ ਲੈਣ ਵਾਲੇ ਵੀ ਬਹੁਤ ਸਾਡੇ ਵੱਡੇ ਸਾਹਿਤਕਾਰ ਹੋਏ ਨੇ। ਨਾਨਕ ਸਿੰਘ ਪੰਜ ਪੜ੍ਹਿਆ ਸੀ ਤੇ ਮੇਰੇ ਖਿਆਲ 'ਚ ਜਿਹੜਾ ਸਾਡਾ ਸਰਮੌਰ ਨਾਵਲ ਜਸਵੰਤ ਸਿੰਘ ਕਮਲ ਹੈ, ਉਹਦੀ ਪੜ੍ਹਾਈ ਵੀ
ਕਿਆ ਬਾਤ। ਹੂੰ
ਕੋਈ ਕਾਲਜ ਪੱਧਰ ਦੀ ਨਹੀਂ।
ਹੂੰ
ਸੋ ਬਹੁਤ ਸਾਡੇ ਕੋਲੇ ਉਦਾਹਰਨਾਂ ਹੈ ਕਿ ਜਿਨ੍ਹਾਂ ਨੇ ਸਕੂਲਾਂ ਕਾਲਜਾਂ ਦਾ ਮੂੰਹ ਵੀ ਨਹੀਂ ਵੇਖਿਆ, ਉਹ ਵੀ ਵੱਡੇ ਸਾਹਿਤਕਾਰ ਹੋਏ ਨੇ। ਤੇ ਸਾਡੇ ਜਿਹੜੇ ਸ਼ਾਹਕਾਰ ਰਚਿਆ ਬਾਬੇ ਨਾਨਕ ਦੀ ਬਾਣੀ ਪੜ੍ਹਦੇ ਆ, ਉਹਨਾਂ ਨੇ ਕਿਹੜੇ ਸਕੂਲ ਕਾਲਜ ਉਹ ਗਏ ਸੀ, ਉਹਨਾਂ ਦੀ ਬਾਣੀ ਸਾਰੇ ਸੰਸਾਰ 'ਚ ਚੱਲਦੀ ਹੈ।
ਹੂੰ
ਮੇਰੇ ਖਿਆਲ 'ਚ ਇਹ ਸ਼ਰਤ ਵੀ ਹਟਾ ਦੇਣੀ ਚਾਹੀਦੀ ਹੈ। ਇਹ ਜਿਹੜਾ ਯੁਵਾ ਪੁਰਸਕਾਰ ਹੈ ਉਹ ਹਰ ਇੱਕ ਯੁਵਾ ਨੂੰ ਹੱਕ ਮਿਲਣਾ ਚਾਹੀਦਾ ਹੈ। ਜੇ ਮੈਂ ਆਪਣੀ ਗੱਲ ਕਰਾਂ, ਮੈਂ ਵੀ ਕਾਲਜ ਦਾ ਮੂੰਹ ਨਹੀਂ ਵੇਖਿਆ, ਪਰ ਮੈਂ ਸਾਹਿਤ ਦੀਆਂ ਕਈ ਵਿਧਾਵਾਂ ਨਾਲ ਜੁੜਿਆ ਤੇ ਖਾਸ ਤੌਰ ਤੇ ਆਲੋਚਨਾ ਦੀ ਵਿਧਾ ਜਿਹੜੀ ਯੂਨੀਵਰਸਿਟੀਆਂ ਦੇ ਵਿਦਵਾਨਾਂ ਤੱਕ ਹੀ ਸੀਮਿਤ ਸਮਝੀ ਜਾਂਦੀ ਹੈ, ਉਹਦੇ ਨਾਲ ਵੀ ਜੁੜਿਆ।
ਹੂੰ
ਇਸ ਕਰਕੇ ਇਹ ਸ਼ਰਤ ਮੈਨੂੰ ਥੋੜ੍ਹਾ ਜਿਹਾ ਨੌਜਵਾਨਾਂ ਨਾਲ ਅਨਿਆਂ ਜਾਪਦੀ ਹੈ ਜਿਹੜੇ ਸਕੂਲ ਕਾਲਜ ਨਹੀਂ ਗਏ ਮੇਰੇ ਵਰਗੇ। ਸੋ ਮੈਂ ਸਕੂਲ ਦੀ ਤੱਕ ਦੀ ਪੜ੍ਹਾਈ ਕੀਤੀ ਹੈ ਤੇ ਜਿਹੜੀ ਬਾਕੀ ਪੜ੍ਹਾਈ ਕੀਤੀ ਹੈ ਮੈਂ ਪ੍ਰਾਈਵੇਟ ਕੀਤੀ ਹੈ। ਇਸ ਕਰਕੇ ਜਿਹੜੇ ਪ੍ਰਾਈਵੇਟ ਤੌਰ ਤੇ ਪੜ੍ਹ ਰਹੇ ਨੇ, ਆਪਣੇ ਨੌਕਰੀ ਕਰਦਿਆਂ ਵੀ ਉਹ ਪੜ੍ਹਾਈ ਜਾਰੀ ਰੱਖਦੇ ਨੇ, ਉਹਨਾਂ ਦਾ ਜੇ ਹੱਕ ਆਪਾਂ ਪੁਰਸਕਾਰ ਤੋਂ ਖੋਹੀਏ, ਇਹ ਮੇਰੇ ਖਿਆਲ 'ਚ ਉਹਨਾਂ ਨਾਲ ਅਨਿਆਂ ਹੋਵੇਗਾ। ਤੇ ਇਸ ਬਾਰੇ ਵੀ ਭਾਸ਼ਾ ਵਿਭਾਗ ਨੂੰ ਜਾਂ ਕੋਈ ਬੋਰਡ ਬਣਾ ਕੇ ਜਾਂ ਐਡਵਾਈਜ਼ਰੀ ਕਮੇਟੀ ਬਣਾ ਕੇ, ਹੋ ਸਕਦਾ ਹੈ ਕਿ ਇੱਕ ਵਾਰੀ ਹੁਣ ਸ਼ਰਤਾਂ ਤੈਅ ਹੋ ਗਈਆਂ, ਇਸ ਸਾਲ ਉਹ ਸ਼ਾਇਦ ਨਾ ਕਰ ਸਕਣ, ਕਿਉਂ ਇੱਕ ਵਾਰੀ ਜਦੋਂ ਅਨਾਉਂਸ ਹੋ ਗਈਆਂ ਸ਼ਰਤਾਂ ਉਹ ਦੁਬਾਰਾ ਔਖਾ ਹੋ ਜਾਂਦਾ ਹੈ। ਜਾਂ ਅਗਲੇ ਸਾਲ ਇਹਨਾਂ 'ਚ ਕੋਈ ਸਲਾਹਕਾਰ ਬੋਰਡ ਬਣਾ ਕੇ ਕੁਝ ਤਬਦੀਲੀਆਂ ਜ਼ਰੂਰ ਕੀਤੀਆਂ ਜਾਣੀਆਂ ਚਾਹੀਦੀਆਂ ਨੇ। ਮੈਂ ਫੇਰ ਸਵਾਗਤ ਕਰਦਾ ਉਹਨਾਂ ਦੀ ਮਨਸ਼ਾ ਦਾ, ਪਰ ਜਦੋਂ ਵੀ ਆਪਾਂ ਕੋਈ ਕੰਮ ਕਰਦੇ ਹਾਂ ਤਾਂ ਕੋਈ ਨਾ ਕੋਈ ਆਪਣਾ ਮਤਲਬ ਹੈ ਵੀ ਵਿਚਾਰ ਵਟਾਂਦਰੇ ਦੀ ਲੋੜ ਹੁੰਦੀ ਹੈ, ਤੇ ਇਸ ਬਾਰੇ ਵੀ ਦੁਬਾਰਾ ਵਿਚਾਰ ਵਟਾਂਦਰਾ ਜੇ ਹੋ ਜੇ ਸਾਹਿਤਕਾਰਾਂ ਨਾਲ ਤਾਂ ਬਹੁਤ ਚੰਗੀ ਗੱਲ।
ਬੋਹਾ ਸਾਹਿਬ, ਤੁਸੀਂ ਸੋਹਣੀ ਗੱਲ ਕਰ ਰਹੇ ਹੋ। ਉਹਦਾ ਕਾਰਨ ਇਹ ਵੀ ਹੈ ਕਿ ਜਿਵੇਂ ਮੈਂ ਪਹਿਲਾਂ ਵੀ ਗੱਲ ਸ਼ੁਰੂਆਤ ਦੇ ਵਿੱਚ ਵੀ ਇਹ ਕੀਤੀ ਸੀ ਕਿ ਸਾਡਾ ਮੰਥਨ ਕਰਨ ਦਾ ਮਕਸਦ ਕੋਈ ਵਿਰੋਧ ਤਾਂ ਨਹੀਂ ਹੈ, ਅਸੀਂ ਉਸ ਪੁਰਸਕਾਰ ਦਾ ਸਵਾਗਤ ਕਰਦੇ ਹਾਂ। ਗੱਲ ਇਹ ਹੈ ਕਿ ਉਹ ਸੱਜਣ ਗਲਤੀ ਕਰਦਾ ਹੈ ਜਿਹੜਾ ਜੀਵਨ ਦੇ ਵਿੱਚ ਕੰਮ ਕਰਦਾ ਹੈ, ਜਾਂ ਉੱਥੇ ਜੇ ਕਿਤੇ ਦਰੁਸਤੀ ਦੀ ਲੋੜ ਰਹਿੰਦੀ ਹੈ, ਜਦੋਂ ਤੁਸੀਂ ਸਹਿਜ ਵਤੇ ਚੱਲਦੇ ਜਾਂਦੇ ਹੋ ਨਾ, ਤਾਂ ਤੁਹਾਡੀ ਜਿਹੜੀ ਚਾਲ ਹੈ ਉਹਦੇ ਵਿੱਚ ਆਪਣੇ ਆਪ ਇਕਸਾਰਤਾ, ਉਹਦੇ ਵਿੱਚ ਉਹ ਚੀਜ਼ਾਂ ਹੌਲੀ ਹੌਲੀ ਤੁਹਾਡੇ ਜੀਵਨ ਚੋਂ ਹਟਦੀਆਂ ਜਾਂਦੀਆਂ ਨੇ ਜਿਹੜੀਆਂ ਬੇਲੋੜੀਆਂ ਹੁੰਦੀਆਂ ਨੇ।
ਜਿਵੇਂ ਇਹਨਾਂ ਨੌ ਸ਼ਰਤਾਂ ਦੇ ਵਿੱਚ ਵੀ ਕੁਝ ਬਹੁਤ ਕੁਝ ਬੇਲੋੜਾ ਹੈ, ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਵਿਭਾਗ ਵੱਲੋਂ ਉਮੀਦ ਹੈ, ਆਸ ਹੈ ਕਿ ਕੱਢ ਦਿੱਤਾ ਜਾਊਗਾ। ਜਦੋਂ ਤੁਸੀਂ ਆਪਣੀ ਗੱਲ ਕੀਤੀ ਕਿ ਤੁਹਾਡੇ ਕੋਲ ਸਕੂਲ ਕਾਲਜ ਪੱਧਰ ਦੀ ਵਿੱਦਿਆ ਨਹੀਂ ਹੈ, ਪਰ ਤੁਹਾਡਾ ਜਿਹੜਾ ਆਲੋਚਨਾ ਦੇ ਪੱਧਰ ਦੇ ਵਿੱਚ ਕੰਮ ਹੈ ਉਹ ਬਹੁਤ ਉੱਚਾ ਹੈ। ਇਹਨੂੰ ਮੈਂ ਇਸ ਤੱਥ ਨਾਲ ਵੀ ਵੱਡੀ ਕਰ ਦਿੰਦਾ ਹੈ ਕਿ ਸਿਆਣੇ ਕਹਿੰਦੇ ਨੇ ਕਿ ਜਿਹੜੀ ਅਕਲ ਹੈ ਨਾ, ਉਹ ਬਦਾਮ ਖਾ ਕੇ ਨਹੀਂ ਆਉਂਦੀ, ਉਹ ਧੱਕੇ ਖਾ ਕੇ ਆਉਂਦੀ ਹੈ। ਸਿੱਧੇ ਤੌਰ ਤੇ ਇਹਨਾਂ ਸ਼ਬਦਾਂ ਦੇ ਜਿਹੜੇ ਅਰਥ ਨੇ ਉਹ ਬੇਸ਼ੱਕ ਰੁੱਖੇ ਨੇ, ਪਰ ਤੁਹਾਡੇ ਸੰਬੰਧ ਦੇ ਵਿੱਚ ਮੇਰਾ ਇਹ ਗੱਲ ਬੋਲਣ ਦਾ ਮਤਲਬ ਇਹ ਸੀ ਕਿ ਤੁਹਾਨੂੰ ਜਿਹੜੀ ਜ਼ਿੰਦਗੀ ਦੀਆਂ ਤਲਖੀਆਂ ਨੇ ਜਿਹੜੀ ਚੀਜ਼ ਸਿਖਾਤੀ, ਤੁਹਾਡੀ ਜਿਹੜੀ ਪੜ੍ਹਨ ਦੀ ਰੁਚੀ ਨੇ ਜਿਹੜੀ ਜਿਹੜੇ ਨੁਕਤੇ ਫੜਨੇ ਸਿਖਾਤੇ, ਉਹ ਅੱਜ ਉਹਦੇ ਕਰਕੇ ਤੁਸੀਂ ਪ੍ਰਸਿੱਧ ਆਲੋਚਕਾਂ ਦੇ ਵਿੱਚ ਗਿਣੇ ਜਾਂਦੇ ਹੋ। ਅਗਲੀ ਸ਼ਰਤ ਤੇ ਆਪਾਂ ਪਹੁੰਚਦੇ ਹਾਂ ਕਿ ਜੇ ਤੁਸੀਂ ਸਕੂਲ, ਕਾਲਜ, ਯੂਨੀਵਰਸਿਟੀ ਦੇ ਵਿਦਿਆਰਥੀ ਹੋ ਤਾਂ ਤੁਹਾਡੀ ਰਚਨਾ ਦੀ ਮੌਲਿਕਤਾ ਦੀ ਤਸਦੀਕ ਤੁਹਾਡੇ ਵਿਭਾਗ, ਸਕੂਲ, ਕਾਲਜ ਦਾ ਸੰਬੰਧਿਤ ਮੁਖੀ ਕਰੇਗਾ। ਇਹ ਇਹ ਸਭ ਤੋਂ ਵੱਡਾ ਬਖੇੜਾ ਨਹੀਂ। ਮੁਖੀ ਤਾਂ ਸਾਹਿਤਕ ਹੋਣਾ ਕੋਈ ਜ਼ਰੂਰੀ ਨਹੀਂ। ਸਕੂਲਾਂ ਕਾਲਜਾਂ ਦਾ ਹਾਲ ਇਹ ਹੈ ਕਿ ਜੇ ਵੀਹ ਅਧਿਆਪਕ ਹੈ, ਉਹਦੇ ਵਿੱਚੋਂ ਇੱਕੋ ਹੀ ਹੋ ਸਕਦਾ ਸਾਹਿਤਕ ਹੋਵੇ, ਇੰਨੀ ਕੁ ਰੇਸ਼ੋ ਆਉਂਦੀ ਹੁੰਦੀ ਹੈ, ਪ੍ਰਗਟ ਸਤੌਜ ਬਾਈ ਵੀ ਦੱਸਦੇ ਹੁੰਦੇ ਨੇ। ਤੇ ਜੇ ਸਾਹਿਤਕ ਨਹੀਂ, ਫਿਰ ਉਹ ਇਸ ਕਿਤਾਬਾਂ ਵਾਲੇ ਲਿਖਣ ਪੜ੍ਹਨ ਵਾਲੇ ਨੂੰ ਬੇਲੋੜਾ, ਜਿਵੇਂ ਤੁਸੀਂ ਪਹਿਲਾਂ ਅਧਿਆਪਕਾਂ ਦੀ ਗੱਲ ਕਰ ਚੁੱਕੇ ਹੋ, ਤੁਸੀਂ ਬੇਲੋੜਾ ਸਮਝਦਾ। ਜੇ ਉਹ ਇਨਸਾਨ ਇਸ ਕਿੱਤੇ ਨੂੰ ਬੇਲੋੜਾ ਸਮਝਦਾ ਤਾਂ ਉਹ ਇਸ ਕਿਤਾਬ ਦੀ, ਇਸ ਲਿਖਤ ਦੀ ਮੌਲਿਕਤਾ ਦੀ ਤਸਦੀਕ ਕਿਉਂ ਕਰੂਗਾ? ਕਿਵੇਂ ਦੇਖਦੇ ਹੋ?
ਹਾਂਜੀ, ਮੈਂ ਪ੍ਰਗਟ ਸਤੌਜ ਦੀ ਵਾਲ ਤੇ ਟਿੱਪਣੀ ਪੜ੍ਹੀ ਸੀ ਤੇ ਮੈਨੂੰ ਵੀ ਜ਼ਰੂਰੀ ਲੱਗਿਆ ਸੀ ਕਿ ਮੈਂ ਇਹਨੂੰ ਸਹਿਮਤੀ ਦੇਵਾਂ, ਕਿਉਂਕਿ ਮੇਰਾ ਵੀ ਆਪਣਾ ਅਨੁਭਵ ਹੈ ਸਕੂਲਾਂ ਕਾਲਜਾਂ ਨਾਲ ਮੇਰਾ ਬੜਾ ਵਾਹ ਪੈਂਦਾ ਹੈ ਵੱਖ-ਵੱਖ ਤਰੀਕਿਆਂ ਨਾਲ। ਤੇ ਮੇਰੇ ਜਿਹੜੀ ਧਿਆਨ 'ਚ ਆਇਆ ਕਿ ਘੱਟੋ ਘੱਟ ਨੱਬੇ ਫੀਸਦੀ ਜਿਹੜੇ ਸਕੂਲ ਦੇ ਮੁਖੀ ਹੈ ਉਹਨਾਂ ਦਾ ਸਾਹਿਤ ਨਾਲ ਬਿਲਕੁਲ ਸਰੋਕਾਰ ਹੀ ਨਹੀਂ ਹੁੰਦਾ।
ਬਿਲਕੁਲ ਸਹੀ ਗੱਲ।
ਸਕੂਲਾਂ ਦੇ ਮੁਖੀ ਨੂੰ ਛੱਡੋ, ਜਿਹੜੇ ਸਕੂਲ ਦੇ ਲਾਇਬ੍ਰੇਰੀਅਨ ਹੈ, ਜਿਨ੍ਹਾਂ ਨੇ ਸਾਹਿਤ ਦੂਸਰੇ ਬੱਚਿਆਂ ਤੱਕ ਪੜ੍ਹਾਉਣਾ ਹੈ, ਮੈਨੂੰ ਉਹਨਾਂ 'ਚ ਵੀ ਕਈ ਵਾਰੀ ਲੱਗਿਆ ਵੀ ਇਹਨਾਂ ਨੂੰ ਵੀ ਕੋਈ ਸਾਹਿਤ ਦੇ ਬਾਰੇ ਨਾ ਤਾਂ ਉਹਨਾਂ ਨੂੰ ਸਮਝ ਹੈ ਤੇ ਨਾ ਹੀ ਉਹਨਾਂ ਦੀ ਕੋਈ ਇੱਛਾ ਹੈ ਕਿ ਵਿਦਿਆਰਥੀਆਂ ਤੱਕ ਸਾਹਿਤ ਪਹੁੰਚਾਇਆ ਜਾਵੇ। ਜਿੱਥੇ ਕੋਈ ਸਾਹਿਤਕਾਰ ਅਧਿਆਪਕ ਸਕੂਲ 'ਚ ਨੌਕਰੀ ਕਰਦਾ ਹੈ, ਉੱਥੋਂ ਦਾ ਮਾਹੌਲ ਜ਼ਰੂਰ ਸਾਹਿਤਕ ਹੁੰਦਾ ਹੈ, ਉਹ ਵਿਦਿਆਰਥੀ ਵੀ ਤਿਆਰ ਕਰਦਾ ਹੈ, ਤੇ ਬਾਕੀ ਜਿਹੜੇ ਦੂਸਰੇ ਵਿਸ਼ਿਆਂ ਦੇ ਅਧਿਆਪਕ ਹੈ, ਕੋਈ ਮੈਥ ਦਾ ਹੈ, ਕੋਈ ਅੰਗਰੇਜ਼ੀ ਦਾ ਹੈ, ਕੋਈ ਸੋਸ਼ੀਓਲੋਜੀ ਦਾ, ਉਹਨਾਂ ਦਾ ਸਾਹਿਤ ਨਾਲ ਕੋਈ ਕੋਈ ਨੇੜਲਾ ਰਿਸ਼ਤਾ ਨਹੀਂ ਹੁੰਦਾ ਤੇ ਨਾ ਹੀ ਉਹ ਇਸ ਸੰਬੰਧ ਚਿੰਤਤ ਹੁੰਦੇ ਨੇ। ਤੇ ਸਕੂਲ ਦੇ ਮੁਖੀਆਂ ਬਾਰੇ ਵੀ ਆਪਾਂ ਇਹੀ ਕਹਿ ਸਕਦੇ ਹਾਂ ਕਿ ਬਾਕੀ ਉਹ ਰਿਸਕ ਕਿਉਂ ਲੈਣਗੇ? ਦੂਸਰਾ ਇਹ ਹੈ,
ਹੂੰ ਸਭ ਤੋਂ ਵੱਡੀ ਗੱਲ ਤਾਂ ਇੱਥੇ ਆਉਂਦੀ ਹੈ ਜੀ।
ਜੇ ਮਤਲਬ ਵੀ ਪਹਿਲਾਂ ਤਾਂ ਉਹਨਾਂ ਨੂੰ ਮਤਲਬ ਵੀ ਸਾਹਿਤ ਨਾਲ ਜੁੜੇ ਨਹੀਂ, ਇਸ ਕਰਕੇ ਉਹਨਾਂ ਦੀ ਦਿਲਚਸਪੀ ਕੋਈ ਨਹੀਂ, ਇਹ ਉਹਨਾਂ ਤੇ ਵਾਧੂ ਬੋਝ ਹੈ। ਤੇ ਦੂਸਰਾ ਵੀ ਮੌਲਿਕ ਲੇਖਕ ਦੀ ਕਿਰਤ ਹੈ ਜਾਂ ਨਹੀਂ, ਇਹਦੇ ਬਾਰੇ ਉਹਨਾਂ ਕੋਲੇ ਕੀ ਪੈਰਾਮੀਟਰ ਹੈ ਜਿਹਦੇ ਉਹ ਤਸਦੀਕ ਕਰਨਗੇ। ਇਹ ਅੱਜ ਕੱਲ੍ਹ ਤਾਂ ਜਿਹੜੇ ਆਪਾਂ ਹਲਫੀਆ ਬਿਆਨ ਵੀ ਪਹਿਲਾਂ ਪ੍ਰਿੰਸੀਪਲ ਤੋਂ ਜਾਂ ਗਜ਼ਟਿਡ ਪੋਸਟ ਤੋਂ ਅਸੀਂ ਤਸਦੀਕ ਕਰਾਉਂਦੇ ਹੁੰਦੇ ਸੀ, ਆਪਣੇ ਜਿਹੜੇ ਸਕੂਲ ਦੀਆਂ ਕਾਪੀਆਂ ਹੁੰਦੀਆਂ ਉਹ ਵੀ ਉਹਨਾਂ ਤੋਂ ਟੈਸਟ ਕਰਾਉਂਦੇ ਸੀ, ਤੇ ਅੱਜ ਕੱਲ੍ਹ ਸਵੇ ਤਸਦੀਕ ਮੰਨਣ ਲੱਗ ਪਈ ਹੈ। ਇਹ ਕੰਮ ਵੀ ਲੇਖਕ ਦੀ ਆਪਣੀ ਇਮਾਨਦਾਰੀ ਤੇ ਸਵੇ ਤਸਦੀਕ ਤੇ ਛੱਡ ਦੇਣਾ ਚਾਹੀਦਾ ਹੈ। ਤਾਂ ਇਸ ਦੇ ਜਿਹੜੇ ਹੈ ਨਿਯਮ ਹੋਰ ਸਰਲ ਹੋ ਜਾਣਗੇ ਤੇ ਇਸ ਦਾ ਜਿਹੜਾ ਸਕੀਮ ਦਾ ਹੋਰ ਨੌਜਵਾਨ ਵੱਧ ਲਾਭ ਉਠਾ ਸਕਣ।
ਉਹ ਸਭ ਡਾਕਟਰ Surjit patar ਹੋਰਾਂ ਦਾ ਇੱਕ ਸ਼ੇਅਰ ਹੈ। ਥੋੜੇ ਸਮੇਂ ਪਹਿਲਾਂ ਅਮਰਜੀਤ ਕੌਂਕੇ ਬਾਈ ਹੋਰਾਂ ਨਾਲ ਗੱਲਬਾਤ ਹੋਈ ਸੀ, ਮੈਨੂੰ ਸੋਹਣਾ ਲੱਗਿਆ, ਉਹਨਾਂ ਤੋਂ ਸੁਣਿਆ, ਮੇਰਾ ਦਿਲ ਕਰ ਰਿਹਾ ਦੁਬਾਰਾ ਬੋਲਣਾ ਕਿ ਤੇਰੀ ਵੀ ਹਿੱਕ ਤੇ ਖੰਜਰ ਧਰ ਦਿਆਂਗੇ, ਤੂੰ ਜਿਉਣ ਜੋਗਾ ਤਾਂ ਹੋ, ਤੇਰੀ ਵੀ ਹੱਤਿਆ ਕਰ ਦਿਆਂਗੇ।
ਹਾਂਜੀ ਹਾਂਜੀ ਜ਼ਰੂਰ, Very good.
ਉਹ ਇਹ ਹੈ ਕਿ ਜੇ ਇੱਕ ਲੱਖ ਰੁਪਏ ਦੀ ਜਿਹੜੀ ਰਾਸ਼ੀ ਅਸੀਂ ਇਸ ਇਨਾਮ ਦੇ ਵਿੱਚ ਦੇਣੀ ਹੈ, ਬਹੁਤ ਵੱਡੀ ਇਨਾਮ ਹੈ, ਬਹੁਤ ਵੱਡੀ ਰਾਸ਼ੀ ਹੈ, ਬਹੁਤ ਵੱਡਾ ਇਨਾਮ ਹੈ। ਉਸ ਦੌੜ ਦੇ ਵਿੱਚ ਜਿਵੇਂ ਸਾਡੇ ਪੰਜਾਬੀ ਦੇ ਵਿੱਚ ਲੇਖਕਾਂ ਦੇ ਵਿੱਚ ਇੱਕ ਜੁਗਾੜ ਕਿਸਮ ਦੀ ਰੀਤ ਚੱਲਦੀ ਹੈ, ਉਹ ਇਸ ਇਨਾਮ ਨੂੰ ਪਾਉਣ ਲਈ ਵੀ ਹੋਏਗੀ। ਤੁਹਾਨੂੰ ਨਹੀਂ ਲੱਗਦਾ ਕਿ ਇੱਕ ਲੱਖ ਰੁਪਏ ਦੀ ਰਾਸ਼ੀ ਦੇ ਪਾਉਣ ਦੇ ਚੱਕਰ ਦੇ ਵਿੱਚ ਅਸੀਂ ਉਹਨਾਂ, ਕਿਉਂਕਿ ਉਹਨਾਂ ਸਾਹਿਤਕਾਰਾਂ ਦੀ ਹੱਤਿਆ ਕਰ ਲਾਂਗੇ ਜਿਹੜੇ ਉਸ ਮੁੱਢਲੇ ਪੜਾਅ ਤੇ ਨੇ, ਜਿਨ੍ਹਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਨਿੱਗਰ ਅਧਿਐਨ ਕਰਕੇ ਵੱਡੇ ਜਿਹੜੀਆਂ ਕਿਤਾਬਾਂ ਲਿਖਣੀਆਂ ਨੇ, ਵੱਡੇ ਆਕਾਰ ਦੇ ਸਾਹਿਤ ਰਚ ਦੇਣੇ ਨੇ, ਬਹੁ ਅਰਥੀ ਕਿਤਾਬਾਂ ਦੀ ਗੱਲ ਕਰਨੀ ਹੈ। ਇਹ ਗੱਲ ਮੈਂ ਇਸ ਕਰਕੇ ਕਰ ਰਿਹਾ, ਅਮਰਜੀਤ ਕੌਂਕੇ ਬਾਈ ਵੀ ਕਹਿ ਰਹੇ ਸੀ ਕਿ ਨੌ ਪਿਛਲੇ ਅੱਠ ਨੌ ਸਾਹਿਤ ਪੁਰਸਕਾਰਾਂ ਦੀ ਗੱਲ ਕਰ ਲਓ, ਜਿਹਦੇ ਵਿੱਚ ਯਾਦਵਿੰਦਰ ਸੰਧੂ ਦਾ ਵੀ ਨਾਂ ਲੈ ਲੈਂਦੇ ਹਾਂ, ਹੋਰ ਕਈ ਸੱਜਣਾਂ ਦਾ ਜਿਨ੍ਹਾਂ ਨੂੰ ਪਿਛਲੇ ਦਿਨਾਂ ਦੇ ਵਿੱਚ ਪੁਰਸਕਾਰ ਮਿਲੇ ਨੇ, ਯੁਵਾ ਪੁਰਸਕਾਰ ਮਿਲੇ ਨੇ, ਉਹਨਾਂ ਦੇ ਵਿੱਚੋਂ ਬਹੁਤੇ ਐਕਟਿਵ ਨਹੀਂ ਹੈਗੇ।
ਹੂੰ ਹੂੰ
ਕਿਤੇ ਇਹ ਤਾਂ ਨਹੀਂ ਕਿ ਅਸੀਂ ਇਸ ਪੈਸੇ ਦੀ ਦੌੜ ਦੀ ਲਾਲਸਾ ਦੇ ਵਿੱਚ, ਇਸ ਜੁਗਾੜਪੰਤੀ ਦੇ ਰਾਹ ਪੈ ਕੇ ਅਸੀਂ ਉਹ ਲੇਖਕ ਮਾਰ ਦੇਵਾਂਗੇ ਜਿਹੜਾ ਇਸ ਦੌੜ ਦੇ ਪਾਸੇ ਪੈ ਜਾਊਗਾ? ਕਿਉਂਕਿ ਜਿਸ ਤਰੀਕੇ ਦਾ ਹੁਣ ਸਮਾਂ ਚੱਲ ਰਿਹਾ ਹੈ, ਮੈਨੂੰ ਇਹ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਾਠਕ ਇਹ ਚੀਜ਼ ਫਰੋਲ ਕੇ ਪੜ੍ਹਿਆ ਕਰੂਗਾ ਕਿ ਕਿਤੇ ਇਸ ਲੇਖਕ ਨੂੰ ਪੁਰਸਕਾਰ ਤਾਂ ਨਹੀਂ ਮਿਲਿਆ ਹੋਇਆ। ਖੁੱਲ੍ਹ ਕੇ ਜੇ ਟਿੱਪਣੀ ਦੇ ਦਿਓ, ਤੁਹਾਡੀ ਆਲੋਚਨਾ ਵੱਡੀ ਹੈ, ਤੁਹਾਡਾ ਕੰਮ ਵੱਡਾ ਹੈ, ਸਿੱਧੀ ਸਪਾਟ ਗੱਲ ਆਉਣ ਦਿਓ।
ਬਿਲਕੁਲ ਜੀ, ਮੈਨੂੰ ਇਹ ਲੱਗਦਾ ਹੈ ਕਿ ਜਿਹੜੀ ਸਾਲ ਦੀ ਸਰਵੋਤਮ ਪੁਸਤਕ ਨੂੰ ਇਕੱਤੀ ਹਜ਼ਾਰ ਦਾ ਇਨਾਮ ਦਿੱਤਾ ਜਾਂਦਾ ਹੈ, ਤੇ ਜੇ ਇੱਕ ਪੱਚੀ ਸਾਲ ਦੇ ਨੌਜਵਾਨ ਨੂੰ ਅਸੀਂ ਇੱਕ ਲੱਖ ਦਾ ਇਨਾਮ ਦੇਵਾਂਗੇ ਤਾਂ ਇੱਕ ਜੈਲਸੀ ਦੀ ਵਾਲਾ ਮਾਹੌਲ ਵੀ ਪੈਦਾ ਹੋ ਸਕਦਾ ਹੈ। ਇਸ ਕਰਕੇ ਇਨਾਮ ਦੀ ਰਾਸ਼ੀ ਸਨਮਾਨਯੋਗ ਹੈ, ਮੈਨੂੰ ਇਹ 'ਤੇ ਇਤਰਾਜ਼ ਨਹੀਂ, ਪਰ ਮੈਨੂੰ ਇਹ ਲੱਗਦਾ ਹੈ ਕਿ ਇਸ ਨੂੰ ਚਾਰ ਹਿੱਸਿਆਂ 'ਚ ਵੰਡ ਕੇ ਕਵਿਤਾ, ਗਲਪ, ਨਾਟਕ, ਆਲੋਚਨਾ, ਚਾਰ ਹਿੱਸਿਆਂ 'ਚ ਵੰਡ ਕੇ ਜੇ ਇਹਨੂੰ ਪੱਚੀ ਪੱਚੀ ਹਜ਼ਾਰ ਦੀ ਰਾਸ਼ੀ ਕਰਕੇ ਨਾਲੇ ਤਾਂ ਚਾਰ ਵਿਧਾਵਾਂ ਦਾ ਪਸਾਰ ਹੋ ਜਾਊਗਾ ਤੇ ਨਾਲੇ ਨੌਜਵਾਨ ਇਹਦੇ ਨਾਲ ਵੱਧ ਜੁੜ ਸਕਣਗੇ।